ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ। ਸੋ ਭਗਤ ਕਬੀਰ ਸਾਹਿਬ ਦੂਸਰੇ ਸ਼ਲੋਕ ਦੇ ਰਾਹੀਂ ਕਿਰਪਾ ਕਰ ਰਹੇ ਆ ਕਿ ਐ ਇਨਸਾਨ, ਤੂੰ ਮੇਰੀ ਜਾਤ ਨੂੰ ਕੀ ਮਖੌਲਾਂ ਕਰਦਾ ਹੈ। ਉਸ ਵਕਤ ਦੇ ਉੱਚੀ ਜਾਤ ਵਾਲੇ ਪਾਂਡੇ ਬ੍ਰਾਹਮਣ ਉਹ ਜੁਲਾਹਿਆ ਜੁਲਾਹਿਆ ਕਰਕੇ ਬੁਲਾਉਂਦੇ ਸਨ, ਤੇ ਭਗਤ ਕਬੀਰ ਸਾਹਿਬ ਕਹਿੰਦੇ ਮੇਰੀ ਜਾਤ ਨੂੰ ਭਾਵੇਂ ਤੇ ਲੋਕ ਹੱਸਦੇ ਆ। ਕਬੀਰ ਮੇਰੀ ਜਾਤ ਕੋ ਸਭ ਕੋ ਹੱਸਨੇ ਹਾਰ, ਸਾਰੇ ਹੱਸਣ ਹੀਣੇ ਹਾਸੋ ਹੀਣੀ ਗੱਲ ਕਰਦੇ ਆ। ਸੋ ਇਸ ਤਰ੍ਹਾਂ ਕਰਦੇ ਆ, ਦੱਸਦੇ ਆ ਵੀ ਕਿਤੇ ਕੁਝ ਜੁਲਾਹੇ ਇਕੱਠੇ ਹੋ ਕੇ ਕਿਤੇ ਯਾਤਰਾ ਤੇ ਚੱਲੇ ਸੀ। ਜਦੋਂ ਯਾਤਰਾ ਤੇ ਗਏ ਤਾਂ ਦੱਸਦੇ ਆ ਕਿ ਰਸਤੇ ਦੇ ਵਿੱਚ ਕੋਈ ਨਦੀ ਆਈ ਜਿਹੜੀ ਸੁੱਕੀ ਸੀ, ਪਾਣੀ ਨਹੀਂ ਸੀ ਹੈਗਾ। ਸੋ ਜੁਲਾਹੇ ਕਹਿਣ ਲੱਗੇ ਕਿ ਚਲੋ ਭਾਈ ਅੱਗੇ ਨਦੀ ਆ ਗਈ ਹੈ, ਆਪਣੇ ਕੱਪੜੇ ਉਤਾਰ ਲਓ, ਸੋ ਕੱਲੇ ਕਛਹਿਰੇ ਵਗੈਰਾ ਉਹ ਰਹਿਣ ਦਿਓ ਤੇ ਕੱਪੜੇ ਉੱਚੇ ਕਰ ਲਓ, ਭਾਵ ਟੰਗ ਲਓ, ਆਪਾਂ ਭਿੱਜ ਨਾ ਜਾਈਏ, ਪਾਰ ਲੰਘਣਾ ਹੈ। ਦੱਸਦੇ ਪਹਿਲਾਂ ਕੋਈ ਜੁਲਾਹਿਆ ਲੇਟ ਲੇਟ ਕੇ ਜਿਵੇਂ ਤਰ ਤਰ ਕੇ ਲੰਘੀਦਾ ਹੈ, ਇਸ ਤਰ੍ਹਾਂ ਦਾ ਥੋੜ੍ਹਾ ਜਿਹਾ ਐਕਸ਼ਨ ਕਰਕੇ ਜੁਲਾਹੇ ਪਾਰ ਹੋਏ। ਵਿੱਚ ਉਹਦੇ ਪਾਣੀ ਤਾਂ ਹੈ ਨਹੀਂ ਸੀ, ਰੇਤਾ ਦੇ ਉੱਪਰ ਹੀ ਵੈਸੇ ਹੀ ਘੜੀਸ ਘੜੀਸ ਕੇ ਪਾਰ ਲੰਘੇ। ਜਦੋਂ ਪਾਰ ਲੰਘੇ ਤੇ ਇੱਕ ਕਹਿਣ ਲੱਗਾ ਇੱਕ ਜਾਣਾ ਵੀ ਆਪਾਂ ਸਾਰੇ ਗਿਣ ਲਈਏ, ਕੋਈ ਨਦੀ ਵਿੱਚ ਡੁੱਬ ਤਾਂ ਨਹੀਂ ਗਿਆ। ਜਦੋਂ ਪਾਰ ਹੋ ਕੇ ਗਿਣਨ ਲੱਗੇ, ਤੇਰਾਂ ਜਾਣੇ ਸਨ, ਜਿਹੜਾ ਆਪ ਸਾਰਿਆਂ ਨੂੰ ਗਿਣ ਰਿਹਾ ਸੀ ਉਹ ਆਪਣੇ ਆਪ ਨੂੰ ਨਹੀਂ ਸੀ ਗਿਣਦਾ। ਜਦੋਂ ਬਾਰਾਂ ਜਾਣੇ ਗਿਣੇ ਤੇ ਰੋਣ ਲੱਗ ਪਏ ਜੁਲਾਹੇ, ਬੜਾ ਰੋਏ। ਕੋਈ ਲਾਂਭੋਂ ਪਾਸਿਓਂ ਕੋਈ ਰਾਹਗੀਰ ਲੰਘਿਆ ਜਾ ਰਿਹਾ ਸੀ, ਉਸਨੇ ਪੁੱਛਿਆ ਭਾਈ ਕੀ ਕਾਰਨ ਹੋ ਗਿਆ, ਕੀ ਭਾਣਾ ਵਾਪਰਿਆ ਹੈ? ਕਹਿਣ ਲੱਗੇ ਇਸ ਨਦੀ ਨੂੰ ਪਾਰ ਕਰਦਿਆਂ ਇੱਕ ਸਾਡਾ ਸਾਥੀ ਡੁੱਬ ਗਿਆ ਹੈ। ਉਸ ਰਾਹਗੀਰ ਨੇ ਦੇਖਿਆ ਵਿੱਚ ਪਾਣੀ ਤੇ ਕੋਈ ਹੈ ਨਹੀਂ, ਡੁੱਬ ਕਾਹਦੇ ਵਿੱਚ ਗਿਆ ਹੈ? ਪੁੱਛਿਆ ਕਿ ਤੁਸੀਂ ਕਿਤਨੇ ਜੁਲਾਹੇ ਆਏ ਸੀ ਘਰੋਂ? ਕਹਿੰਦੇ ਤੇਰਾਂ ਜਾਣੇ। ਕਹਿੰਦੇ ਤੁਸੀਂ ਇੱਥੇ ਲਾਈਨ 'ਚ ਖਲੋਵੋ, ਮੈਂ ਗਿਣਦਾ। ਉਹ ਰਾਹਗੀਰ ਨੇ ਤੇਰਾਂ ਦੇ ਤੇਰਾਂ ਪੂਰੇ ਗਿਣ ਦਿੱਤੇ, ਕਿਉਂਕਿ ਬੰਦੇ ਤਾਂ ਪੂਰੇ ਸਨ ਪਰ ਜਿਹੜਾ ਦੂਜਿਆਂ ਨੂੰ ਗਿਣਦਾ ਸੀ ਉਹ ਆਪਣੇ ਆਪ ਨੂੰ ਨਹੀਂ ਸੀ ਗਿਣਦਾ।
ਸੋ ਜਦੋਂ ਜਲਾਹੇ ਪੂਰੇ ਕੀਤੇ, ਤੇਰਾਂ ਜਾਣੇ ਬੜੇ ਖੁਸ਼ ਹੋਏ, ਉਹਦਾ ਧੰਨਵਾਦ ਕੀਤਾ, ਸ਼ੁਕਰ ਆ ਭਰਾਵਾ ਤੂੰ ਸਾਡਾ ਬੰਦਾ ਲੱਭ ਕੇ ਦਿੱਤਾ। ਉੱਥੋਂ ਗੱਲ ਬਣੀ। ਹੋਰ ਵੀ ਕਈ ਕਹਾਵਤਾਂ ਹਨ, ਕਈ sakhiyan ਆਉਂਦੀਆਂ ਇਤਿਹਾਸ ਵਿੱਚ, ਮਹਾਂਪੁਰਖ ਸੁਣਾਇਆ ਕਰਦੇ ਸਨ ਵੀ ਜਿਨ੍ਹਾਂ ਤੋਂ ਇਹਨਾਂ ਦੀ ਜਾਤ ਨੂੰ ਹਾਸੋਹੀਣੀ ਮੰਨਿਆ। ਪਰ ਭਗਤਾਂ ਦੇ ਨਾਲ ਕੋਈ ਜਾਤ ਪਾਤ ਨਹੀਂ ਜੁੜਦੀ। ਤਾਂ ਹੀ ਭਗਤ ਕਬੀਰ ਸਾਹਿਬ ਕਹਿ ਰਹੇ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਭਾਵੇਂ ਸਾਰੇ ਹੱਸਦੇ ਸੀ, ਪਰ ਭਗਤ ਸਾਹਿਬ ਜੀ ਆਪ ਜੀ ਕਹਿੰਦੇ, ਬਲਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ। ਕਹਿੰਦੇ ਮੈਂ ਤਾਂ ਬਲਹਾਰੀ ਸਦਕੇ ਜਾਵਾਂ, ਜਿਸ ਦੀ ਰਾਹੀਂ, ਜਿਸ ਜਾਤ ਦੇ ਵਿੱਚ ਜੰਮ ਕੇ ਮੈਂ ਉਸ ਪ੍ਰਭੂ ਪਿਆਰੇ ਵਾਹਿਗੁਰੂ ਅੱਲਾ ਪਰਵਰਦਗਾਰ ਦੇ ਨਾਲ ਮੇਰੀ ਪ੍ਰੀਤੀ ਲੱਗੀ ਹੈ, ਜਿਸ ਵਾਹਿਗੁਰੂ ਨੂੰ ਮੈਂ ਜਪ ਲਿਆ ਹੈ। ਹੋ ਸਕਦਾ ਮੈਂ ਉੱਚੀ ਜਾਤ ਵਿੱਚ ਹੁੰਦਾ ਤਾਂ ਮੈਂ ਉਸ ਵਾਹਿਗੁਰੂ ਨੂੰ ਨਾ ਜਪਦਾ। ਸੋ ਅਗਲੇ ਤੀਸਰੇ ਸ਼ਲੋਕ ਵਿੱਚ ਭਗਤ ਕਬੀਰ ਸਾਹਿਬ ਸਾਨੂੰ ਸੰਬੋਧਨ ਕਰਕੇ ਕਹਿ ਰਿਹਾ, ਐ ਪ੍ਰਾਣੀ, ਐ ਇਨਸਾਨ, ਤੂੰ ਕਿਉਂ ਵਾਰ-ਵਾਰ ਡਗਮਗਾਉਂਦਾ ਹੈ? ਛੋਟਾ ਜਿਹਾ ਦੁੱਖ ਆ ਗਿਆ ਡੋਲ ਜਾਂਦਾ, ਕੋਈ ਅਰਦਾਸ ਨਹੀਂ ਸੁਣੀ ਗਈ ਡੋਲ ਜਾਂਦਾ ਹੈ, ਕੋਈ ਵੀ ਪ੍ਰੋਬਲਮ ਘਰ ਵਿੱਚ ਆ ਜਾਂਦੀ, ਉੱਚਾ ਨੀਵਾਂ ਹੋ ਜਾਂਦਾ, ਇਹ ਜੀਵਨ ਵਿੱਚ ਚੱਲਦਿਆਂ ਬੜਾ ਕੁਛ ਹੁੰਦਾ, ਤੂੰ ਡੋਲ ਜਾਂਦਾ ਹੈ। ਉਸ ਸਲੋ ਇਸ ਸ਼ਲੋਕ ਤੀਸਰੇ ਦੇ ਰਾਹੀਂ ਮੁਖਾਤਬ ਕਰ ਰਹੇ ਸਾਨੂੰ, ਕਦੇ ਵੀ ਕਹਿੰਦੇ ਡੋਲਿਆ ਨਾ ਕਰ। ਕਿਉਂ? ਕਬੀਰ ਡਗਮਗ ਕਿਆ ਕਰੈ, ਕਹਾਂ ਡੁਲਾਵਹਿ ਜੀਉ। ਕਬੀਰ ਸਾਹਿਬ ਕਹਿੰਦੇ ਐ ਪ੍ਰਾਣੀ, ਤੂੰ ਕਿਉਂ ਡਗਮਗਾਉਂਦਾ ਹੈ, ਕਿਉਂ ਡੋਲਦਾ ਹੈ, ਕਿਉਂ ਤੂੰ ਜੱਕੋ ਤੱਕੇ ਕਰਦਾ ਹੈ? ਕਹਾਂ ਡੁਲਾਵਹਿ ਜੀਉ, ਕਿਉਂ ਤੂੰ ਜੀਵ ਨੂੰ ਡੁਲਾਉਂਦਾ ਆਪਣੇ ਨੂੰ, ਆਤਮਾ ਨੂੰ? ਤੇਰਾ ਆਤਮਾ ਤੇ ਪ੍ਰਮਾਤਮਾ ਦਾ ਰੂਪ ਹੈ, ਕਿਉਂਕਿ ਇਹ ਜੋ ਆਤਮਾ ਹੈ ਪ੍ਰਮਾਤਮਾ ਦੀ ਅੰਸ਼ ਹੈ। ਹਾਂਜੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਤਾਂ ਉਹਦੀ ਜੋਤ ਪਰਮੇਸ਼ਰ ਦੀ ਜੋਤ ਹੈ, ਇਹ ਪਰਮੇਸ਼ਰ ਦੀ ਅੰਸ਼ ਹੈ। ਕਹਿੰਦੇ ਸਰਬ ਸੂਖ ਕੋ ਨਾਇਕੋ RAM ਨਾਮ ਰਸ ਪੀਓ। ਨਾਇਕ ਹੁੰਦਾ ਮਾਲਕ ਵਾਹਿਗੁਰੂ ਪਰਮੇਸ਼ਰ। ਕਹਿੰਦੇ ਪ੍ਰਮਾਤਮਾ ਦੇ ਨਾਮ ਦਾ ਅੰਮ੍ਰਿਤ ਪੀ, ਇਹ ਨਾਮ ਹੀ ਸਾਰੇ ਸੁੱਖਾਂ ਦਾ ਪ੍ਰੇਰਕ ਹੈ, ਮਾਲਕ ਹੈ, ਸੁਆਮੀ ਹੈ। ਕਿਉਂ ਤੂੰ ਡੋਲਦਾ ਫਿਰਦਾ? ਸਾਰੇ ਸੁੱਖਾਂ ਦਾ ਨਾਇਕੋ ਮਾਲਕ ਸੁਆਮੀ। RAM ਨਾਮ ਰਸ ਪੀਓ, RAM ਦੇ ਨਾਮ ਦਾ ਰਸ ਪੀਣਾ ਕਰ, ਕਿਉਂ ਡੋਲਦਾ ਹੈ? ਸੋ ਇਹ ਤਿੰਨ ਸ਼ਲੋਕ ਆਪਾਂ ਵਿਚਾਰੇ ਹਨ ਇਸ ਵੀਡੀਓ ਦੇ ਵਿੱਚ, ਇਸ ਵਿਚਾਰ ਦੇ ਵਿੱਚ ਆਪ ਜੀ ਨਾਲ।
ਭਾਵ ਕਹਿਣ ਤੋਂ ਦੋ ਸ਼ਲੋਕ ਵਿਚਾਰੇ। ਇੱਕ ਸ਼ਲੋਕ ਕੁਝ ਦਿਨ ਪਹਿਲਾਂ ਆਪ ਜੀ ਨਾਲ ਵਿਚਾਰ ਸਾਂਝ ਪਾਈ ਸੀ, ਦੋ ਸ਼ਲੋਕ ਅੱਜ ਸਤਿਗੁਰਾਂ ਕਿਰਪਾ ਕੀਤੀ ਹੈ, ਵਿਚਾਰ ਹੋਈ ਹੈ। ਸੋ ਇਤਨੀਆਂ ਹੀ ਬੇਨਤੀਆਂ ਪ੍ਰਵਾਨ ਕਰਨਾ। ਭਗਤ ਕਬੀਰ ਸਾਹਿਬ, ਭਗਤ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕ ਆਪ ਜੀ ਨਾਲ ਇਸੇ ਤਰ੍ਹਾਂ ਆਪਾਂ ਸਾਂਝ ਪਾਉਂਦੇ ਜਾਵਾਂਗੇ। ਸਤਿਗੁਰੂ ਕਿਰਪਾ ਕਰਨਗੇ, ਆਪ ਮਿਹਰ ਭਰਿਆ ਹੱਥ ਰੱਖਣ, gurbani ਦੀ ਵਿਚਾਰ ਆਪ ਸਤਿਗੁਰੂ ਤਰੁੱਠ ਕੇ ਕਰਵਾ ਲੈਣ, ਭੁੱਲਾਂ ਨਾ ਉਚਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।